ਰਾਮ ਰਾਮ ਜੀ। ਉਬਾਰੇ ਖਾਂ ਪਠਾਨ ਦਾ ਸਿੱਖ ਬਣਨਾ। ਜਦੋਂ ਮਾ ਸ਼ੇਖ ਮਾਲੋ ਆਪਣੇ ਘਰ ਵਾਪਸ ਆਇਆ, ਉਸਦਾ ਮਿੱਤਰ ਉਬਾਰੇ ਖਾਂ ਉਸ ਨੂੰ ਮਿਲਿਆ। ਉਸਨੇ ਕਿਹਾ, ਤੇਰਾ ਵਿਵਹਾਰ ਬੜਾ ਬਦਲਿਆ ਹੋਇਆ ਹੈ, ਤੂੰ ਹੁਣ ਬਹੁਤ ਸ਼ਾਂਤ ਅਤੇ ਪ੍ਰਸੰਨ ਰਹਿੰਦਾ ਹੈ, ਇਸ ਦਾ ਰਾਜ ਕੀ ਹੈ? ਉਸਨੇ ਕਿਹਾ ਕਿ ਮੈਂ ਨਾਨਕ ਜੀ ਨੂੰ ਮਿਲਿਆ ਹਾਂ, ਨਾਨਕ ਜੀ ਦੇ ਚਰਨਾਂ 'ਚ ਕੁਝ ਦਿਨ ਰਿਹਾ ਹਾਂ, ਮੇਰਾ ਦਵੈਤ ਭਾਵ ਨਸ਼ਟ ਹੋ ਗਿਆ ਹੈ, ਹੁਣ ਮੈਂ ਹਰ ਸਮੇਂ ਪ੍ਰਸੰਨ ਰਹਿੰਦਾ ਹਾਂ। ਹਿੰਦੂ ਮੁਸਲਮਾਨ ਮੇਰੇ ਲਈ ਇੱਕ ਸਮਾਨ ਨੇ। ਮੈਨੂੰ ਹੁਣ ਭੇਦਭਾਵ ਦੀ ਦ੍ਰਿਸ਼ਟੀ, ਈਰਖਾ, ਕ੍ਰੋਧ, ਦਵੇਸ਼ ਮਿਟ ਗਿਆ ਹੈ। ਮੈਂ ਅੱਠੇ ਪਹਿਰ ਖੁਦਾ ਦੀ ਬੰਦਗੀ ਵਿੱਚ ਸਤਨਾਮ ਦੇ ਸਿਮਰਨ 'ਚ ਰਹਿੰਦਾ ਹਾਂ। ਉਸਨੇ ਜਦੋਂ ਪਰਮਾਤਮਾ ਦੇ ਨਾਮ ਦੀ ਉਸਤਤ ਸੁਣੀ ਅਤੇ ਨਾਨਕ ਜੀ ਦੀ ਉਸਤਤ ਸੁਣੀ ਤਾਂ ਨਾਨਕ ਜੀ ਦੇ ਦਰਸ਼ਨਾਂ ਲਈ ਵਿਆਕੁਲ ਹੋ ਗਿਆ। ਉਸਨੇ ਕਿਹਾ ਕਿ ਤੂੰ ਮੇਰਾ ਮਿੱਤਰ ਹੈ, ਮੇਰੇ ਉੱਤੇ ਅਹਿਸਾਨ ਕਰ, ਮੈਨੂੰ ਨਾਨਕ ਜੀ ਕੋਲ ਲੈ ਚੱਲ। ਉਹ ਬੜੀ ਪ੍ਰਸੰਨਤਾ ਨਾਲ ਉਬਾਰੇ ਖਾਨ ਨੂੰ ਨਾਨਕ ਜੀ ਕੋਲ ਲੈ ਗਿਆ। ਉਬਾਰੇ ਖਾਨ ਨੇ ਵੀ ਇਹੀ ਪ੍ਰਸ਼ਨ ਕੀਤਾ ਕਿ ਹਿੰਦੂ ਵੱਡਾ ਹੈ ਕਿ ਮੁਸਲਮਾਨ? ਨਾਨਕ ਜੀ ਨੇ ਕਿਹਾ ਕਿ ਹਿੰਦੂ ਅਤੇ ਮੁਸਲਮਾਨ ਦੋਨੋਂ ਇੱਕੋ ਮਿੱਟੀ ਦੇ ਬਣੇ ਹੋਏ ਨੇ, ਚਾਰ ਦਿਨਾਂ ਦੇ ਪ੍ਰਾਹੁਣੇ ਨੇ। ਚਾਰ ਦਿਨਾਂ ਬਾਅਦ ਹਿੰਦੂ ਅਤੇ ਮੁਸਲਮਾਨ ਦੋਨਾਂ ਨੇ ਮਿੱਟੀ ਵਿੱਚ ਹੀ ਮਿਲ ਜਾਣਾ ਹੈ। ਇੱਕ ਨੇ ਚਿਤਾ ਦੀ ਅੱਗ ਵਿੱਚ ਸੜ ਕੇ ਮਿੱਟੀ ਬਣ ਜਾਣਾ ਹੈ, ਦੂਸਰੇ ਨੇ ਮਿੱਟੀ ਵਿੱਚ ਦਬ ਕੇ ਮਿੱਟੀ ਬਣ ਜਾਣਾ ਹੈ। ਬਣਨਾ ਮਿੱਟੀ ਹੈ, ਪੈਦਾ ਵੀ ਮਿੱਟੀ 'ਚ ਹੋਏ, ਵਿਚਕਾਰ ਹੀ ਬੋਲਣ ਵਾਲੇ ਬਣ ਜਾਂਦੇ ਨੇ, ਹਿੰਦੂ ਮੁਸਲਮਾਨ ਕਹਾਉਂਦੇ ਨੇ। ਜੋ ਸਮਝਦਾਰ ਨੇ ਉਹ ਇਹਨਾਂ ਦੇ ਝਗੜੇ ਵਿੱਚ ਨਹੀਂ ਪੈਂਦੇ, ਉਹ ਪਰਮਾਤਮਾ ਦਾ ਨਾਮ ਜਪਦੇ ਨੇ, ਪ੍ਰੇਮ ਭਗਤੀ ਨਾਲ ਪਰਮਾਤਮਾ ਨੂੰ, ਖੁਦਾ ਨੂੰ ਪ੍ਰਾਪਤ ਕਰਦੇ ਨੇ ਅਤੇ ਪਰਮਾਤਮਾ ਦਾ ਭਾਣਾ ਮੰਨ ਕੇ ਪਰਮਾਤਮਾ ਦੇ ਚਰਨਾਂ 'ਚ ਮਿਲ ਜਾਂਦੇ ਨੇ। ਜਦੋਂ ਇਹ ਸਭ ਸੁਣਿਆ ਤੇ ਉਬਾਰੇ ਖਾਨ ਬਹੁਤ ਪ੍ਰਸੰਨ ਹੋਇਆ। ਉਸਨੇ ਨਾਨਕ ਜੀ ਦੇ ਚਰਨਾਂ ਨੂੰ ਛੂਹਿਆ ਅਤੇ ਉਹਨਾਂ ਦੇ ਚਰਨਾਂ ਨੂੰ ਛੂਹ ਕੇ ਉਹ ਹੱਥ ਆਪਣੇ ਸਿਰ ਅਤੇ ਅੱਖਾਂ ਨੂੰ ਲਾਏ। ਜਦੋਂ ਹੱਥ ਸਿਰ ਤੇ ਅੱਖਾਂ ਨੂੰ ਲਾਏ ਤਾਂ ਉਸਦਾ ਤੀਜਾ ਨੇਤਰ ਖੁੱਲ੍ਹ ਗਿਆ, ਦਵੈਤ ਭਾਵ ਨਸ਼ਟ ਹੋ ਗਿਆ, ਮਨ ਸ਼ਾਂਤ ਹੋ ਗਿਆ। ਫਿਰ ਉਹ ਨਾਨਕ ਜੀ ਕੋਲੋਂ ਸਤਨਾਮ ਦਾ ਉਪਦੇਸ਼ ਲੈ ਕੇ ਆਪਣੇ ਘਰ ਚਲਾ ਗਿਆ ਅਤੇ ਨਾਨਕ ਜੀ ਦੇ ਕਹੇ ਅਨੁਸਾਰ ਆਪਣਾ ਜੀਵਨ ਪਰਮਾਤਮਾ ਦੀ ਪ੍ਰੇਮਾ ਭਗਤੀ ਵਿੱਚ ਲੀਨ ਕਰ ਦਿੱਤਾ। ਧੰਨਵਾਦ।